ਜੀਆ ਲਾਲ।
ਕੀ ਗੱਲ ਹੋਈ ਹੈ ਜੀ ਅੱਜ?
ਸਵੇਰੇ 4:30 ਵਜੇ ਦੇ ਟਾਈਮ ਤੇ ਕੋਈ ਲੁਟੇਰੇ ਆਏ ਨੇ। ਅਸੀਂ ਜਦੋਂ ਗੇਟ ਖੋਲ੍ਹਿਆ, ਉਹ ਸਾਡੇ ਅੰਦਰ ਹੀ ਕੰਧ ਟੱਪ ਕੇ ਆਏ ਹੋਏ ਸੀ ਪਹਿਲੇ, ਬਣਾ ਲਿੱਤਾ ਹੈ। ਤੇ ਜੋ ਵੀ ਉਹਨਾਂ ਦੇ ਹੱਥ ਲੱਗੀ ਚੀਜ਼, ਉਹ ਸਾਰੀ ਲੈ ਗਏ।
ਕਿੰਨੇ ਕਿੰਨੇ ਜਾਣੇ ਸੀ ਜਿਹੜੇ ਆਏ?
ਕੈਸ਼ ਵੀ ਲੈ ਗਏ ਤੇ ਗੋਲਡ ਵੀ ਲੈ ਗਏ ਨੇ ਤੇ ਮੇਰਾ ਲਾਇਸੈਂਸੀ ਰਿਵਾਲਵਰ ਸੀ, ਉਹ ਵੀ ਲੈ ਗਏ।
ਕਿੰਨੇ ਜਣੇ ਟੋਟਲ ਅੰਦਰ ਆਏ? ਕਿੰਨੇ ਜਣੇ ਆਏ ਸੀ ਟੋਟਲ?
ਐਕਟਿਵਾ ਵੀ ਲੈ ਗਏ। ਚਾਰ ਆਦਮੀ ਸੀ।
ਘਰ ਕੌਣ ਕੌਣ ਸੀ ਉਸ ਵੇਲੇ?
ਘਰ ਸੀ ਦੋਨੇ ਸੀ, ਵਾਈਫ ਮੇਰੀ ਤੇ ਮੈਂ ਸਾਂ ਦੋ।
ਕਿੰਨਾ ਕੁ ਕੈਸ਼ ਜਿਹੜਾ ਕਿੰਨਾ ਕੁ?
ਅੰਦਾਜ਼ਾ 3 ਕਰੋੜ ਦੇ ਕਰੀਬ ਹੈਗਾ ਹੈ, ਕੈਸ਼ ਵੀ ਤੇ ਗੋਲਡ ਵੀ।
ਜੀ, ਤੁਸੀਂ ਇਕੱਲੇ ਹੀ ਰਹਿੰਦੇ ਸੀ ਪਰਿਵਾਰ 'ਚ ਜਾਂ ਕੋਈ?
ਨਹੀਂ, ਬੇਟੇ ਰਹਿੰਦਾ ਸੀ, ਮੇਰਾ ਬੇਟਾ ਨਾਲ ਏ, ਬੇਟਾ ਨਾਲ ਪੋਤਰਾ ਪੋਤਰੀ, ਉਹ ਘੁੰਮਣ ਵਾਸਤੇ ਗਏ ਹੋਏ ਸੀ, ਚੰਡੀਗੜ੍ਹ ਗਏ ਸੀ।
ਜੀ।
ਉਹ ਫਿਰ 10 ਵਜੇ ਤੱਕ ਸਵੇਰੇ ਆ ਗਏ ਵਾਪਸ।
ਤੇ ਕਿਸੇ ਤੇ ਸ਼ੱਕ ਹੈਗਾ, ਕੋਈ ਘਰ 'ਚ ਕੰਮ ਕਰਨ ਵਾਲਾ ਜਾਂ ਕੋਈ ਡਰਾਈਵਰ?
ਨਹੀਂ, ਇਹੋ ਜਿਹਾ ਕੋਈ ਸਾਡੇ ਕੋਲ ਬੰਦਾ ਨਹੀਂ। ਸਾਨੂੰ 50 ਸਾਲ ਹੋ ਗਏ ਸਬਜ਼ੀ ਮੰਡੀ ਕੰਮ ਕਰਦੇ ਆ, ਇਹੋ ਜਿਹਾ ਕੋਈ ਬੰਦਾ ਨਹੀਂ। ਬੰਦੇ ਆੜਤ ਦਾ ਕੰਮ।
ਆੜ੍ਹਤ ਦਾ ਕੰਮ ਹੈ ਤੁਹਾਡਾ? ਜੀ, ਕਦੀ ਇਲਾਕੇ 'ਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ?
ਨਾ, ਅੱਜ ਤੱਕ ਕੋਈ ਨਹੀਂ। 25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਆ।
ਕੁੱਟਮਾਰ ਵੀ ਕੀਤੀ ਉਹਨਾਂ ਵੱਲੋਂ ਕੋਈ?
ਹਾਂ, ਕੁੱਟਮਾਰ ਪਹਿਲੇ ਉਹਨੇ ਕੀਤੀ ਵੀ ਜੇ ਤੁਸੀਂ ਰੌਲਾ ਪਾਓਗੇ ਕਰੋਗੇ ਤੇ ਇਹ ਗੋਲੀ ਮਾਰ ਦੇਣੀ।
ਜੀ, ਹਥਿਆਰ ਹੈਗੇ ਸੀ?
ਹਥਿਆਰਾਂ ਕੋਲ ਰਿਵਾਲਵਰ ਹੈਗਾ ਸੀ, ਪਿਸਟਲ ਹੈਗਾ ਸੀ ਜਾਂ ਰਿਵਾਲਵਰ ਵੇਖਿਆ ਨਹੀਂ।
ਤੁਹਾਡੇ ਕਿੰਨੇ, ਤੁਹਾਨੂੰ ਬੰਧਕ ਵੀ ਬਣਾਇਆ ਸੀ?
ਹਾਂ, ਬੰਧਕ ਬਣਾਇਆ।
ਜੀ।
ਹਾਂਜੀ।
ਠੀਕ ਹੈ, ਹੁਣ ਪੁਲਿਸ ਆਈ ਹੈ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਨਾ।
ਹਾਂਜੀ ਮਾਤਾ ਜੀ, ਆਪਣਾ ਨਾਮ ਦੱਸ ਕੇ ਕੀ ਗੱਲਬਾਤ ਹੋਈ ਅੱਜ?
ਬਿਮਲਾ, ਬਿਮਲਾ।
ਕੀ ਗੱਲਬਾਤ ਹੋਈ ਜਿਹੜੀ ਚੋਰੀ ਹੋਈ ਰਾਤ?
ਚਾਰ ਜਣੇ ਆਏ ਵਿੱਚ ਸਵੇਰੇ 4:45 ਵਜੇ, ਸਾਨੂੰ ਬੰਨ੍ਹਤਾ ਦੋਵਾਂ ਨੂੰ ਬੈੱਡ ਤੇ, ਸਾਰਾ ਕੁਛ ਲੈ ਗਏ ਲੁੱਟ ਕੇ, ਦਰਵਾਜ਼ੇ ਤੋੜ ਤੋੜ ਕੇ, ਲੋਕਰ ਲੁਕਰ ਸਭ ਕੁਛ ਤੋੜ ਕੇ ਲੈ ਗਏ, ਸੋਨਾ ਵੀ, ਪੈਸੇ ਵੀ।
ਦਰਵਾਜ਼ਾ ਖੁੱਲ੍ਹਾ ਸੀ?
ਐ ਮੈਂ ਖੋਲ੍ਹਿਆ ਦਰਵਾਜ਼ਾ, ਸਵੇਰੇ ਖੋਲੀ ਤਾਂ ਹੀ ਉੱਠਣਾ ਹੁੰਦਾ।
ਕੰਧ ਟੱਪ ਕੇ ਆਏ ਸੀ?
ਉਹ ਕੰਧ ਟੱਪ ਕੇ ਆਇਆ ਕਿ ਮੇਨ ਗੇਟ ਨਹੀਂ ਨਾ ਖੋਲ੍ਹਿਆ ਸੀ, ਉਹ ਲੋਕ ਲੱਗਾ ਸੀ।
ਕਿੰਨੇ ਦੀ ਲੁੱਟ ਹੋਈ?
ਫਿਰ ਜਦੋਂ, ਹਾਂਜੀ, ਲੁੱਟ ਤਾਂ ਬਹੁਤ ਹੋਈ ਰਾਜੇ, ਮੈਂ ਦੱਸ ਨਹੀਂ ਸਕਦੀ ਨਾ, ਪਤਾ ਕੈਸ਼ ਵੀ ਲੈ ਗਏ ਨੇ, ਗਹਿਣੇ ਵੀ ਲੈ ਗਏ, ਜੁਐਲਰੀ ਵੀ ਸਾਰੀ।
ਲੁੱਟ ਕਿੰਨੇ ਦੀ ਹੋਈ ਰਾਤ? ਜਿਹੜੀ ਲੁੱਟ ਕੀਤੀ, ਅਲਮਾਰੀ ਵਗੈਰਾ ਉਹਨਾਂ ਨੇ ਖੋਲੀ ਜਾਂ ਤੁਸੀਂ ਖੋਲੀ?
ਉਹਨਾਂ ਹੀ ਖੋਲੀ, ਸਾਨੂੰ ਤਾਂ ਬੰਨ੍ਹਤਾ ਸੀ ਉਹਨਾਂ ਤੋੜ ਤੇ ਲੋਕ ਲੁਕ ਸਾਰੇ ਤੋੜ ਦਿੱਤੇ ਆ।
ਕਿਸੇ ਦੇ ਸ਼ੱਕ ਕਿਸੇ ਤੇ ਸ਼ੱਕ ਹੋਵੇ ਤਾਂ?
ਕਿੱਦਾਂ ਖੋਲੀ ਫਿਰ ਤੁਹਾਨੂੰ ਖੋਲਿਆ?
ਕਿਸੇ ਤੇ ਸ਼ੱਕ ਨਹੀਂ।
ਤੁਹਾਨੂੰ ਕਿਸ ਤਰ੍ਹਾਂ ਖੋਲਿਆ ਫਿਰ?
ਤੇ ਜਿਸ ਤਰ੍ਹਾਂ ਬੰਦ।
ਜਦੋਂ ਇਹ ਚਲੇ ਗਏ ਨੇ, ਫਿਰ ਅਸੀਂ ਆਪਣੇ ਆਪ ਇੱਕ ਦੂਜੇ ਨੂੰ ਖੋਲ੍ਹਿਆ।
ਜੀ।
ਮੇਰੇ ਹੱਥ ਖੋਲ ਗਏ ਸੀ ਨਾ, ਪੈਰ ਬੰਨੇ ਹੋਏ ਸੀ, ਤੇ ਇਹਨਾਂ ਦੇ ਹੱਥ ਵੀ ਬੰਨੇ ਸੀ, ਪੈਰ ਵੀ ਬੰਨੇ ਸੀ। ਫਿਰ ਮੈਂ ਫਿਰ ਖੋਲ੍ਹਿਆ ਨਾ।
ਜਦੋਂ ਲੁੱਟ ਹੋਈ, ਪੁਲਿਸ ਕਿੰਨੀ ਦੇਰ ਬਾਅਦ ਆਈ ਉੱਥੇ?
ਪੁਲਿਸ ਆਈ ਨਹੀਂ 6 ਵਜੇ, ਉਹ 5:30 ਗਏ।
ਕਾਰ ਤੇ ਆਏ ਸੀ ਜਾਂ ਕੋਈ ਮੋਟਰਸਾਈਕਲ ਤੇ, ਕੁਝ ਪਤਾ ਲੱਗਾ ਬਾਹਰੋਂ ਕਿਸ ਚੀਜ਼ ਤੇ ਆਏ ਸੀ ਉਹ ਲੁਟੇਰੇ?
ਉਹ ਗੱਡੀ 'ਚ ਕਾਰ ਅਸੀਂ ਨਹੀਂ ਵੇਖਿਆ, ਬਾਹਰ ਕੁੜੀ ਜਨਾਨੀਆਂ ਸੈਰ ਕਰਦੇ, ਉਹਨਾਂ ਕਿਹਾ ਗੱਡੀ ਲਾਈ ਸੀ ਉੱਥੇ ਪਿੱਛੇ ਉਹਨਾਂ। ਐਕਟਿਵਾ ਵੀ ਲੈ ਗਏ ਸਾਡਾ ਜਾਂਦੀ ਵਾਰ, ਬਲੈਰੋ ਦੀ ਚਾਬੀ ਵੀ ਲੈ ਗਏ।
ਜੀ। ਵੀ ਤੁਸੀਂ ਕੋਈ ਮਗਰ ਨਾ ਜਾ ਸਕੋ ਇਸ ਲਈ।
ਹਾਂ ਹਾਂ,
ਜੀ।
ਸਰ, ਅੱਜ ਤੁਸੀਂ ਪਹੁੰਚੇ ਹੋ ਇਸ ਜਗ੍ਹਾ ਦੇ ਉੱਤੇ, ਕੀ ਗੱਲ ਹੋਈ ਹੈ, ਵਾਰਦਾਤ ਕੀ ਹੋਈ ਹੈ ਇਸ ਜਗ੍ਹਾ ਦੇ ਉੱਤੇ? ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ, ਬੰਧਕ ਬਣਾਇਆ ਗਿਆ ਘਰ ਦੇ ਵਿੱਚ ਦੋਵਾਂ ਜੀਆਂ ਨੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ ਹਾਲੇ ਤੱਕ?
ਇਹ ਹਾਲੀ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਕੈਮਰੇ ਖੰਗਾਲ ਰਹੇ ਹਾਂ, ਤਫਤੀਸ਼ ਜਾਰੀ ਹੈ ਜੀ।
ਠੀਕ ਹੈ ਜੀ, thank you.
Welcome.